ਲਓ ਜੀ, ਟਾਈਮ ਹੋ ਗਿਆ 6:45 ਵਜੇ ਦਾ ਤੇ ਮੈਂ ਵਲੌਗ ਸ਼ੁਰੂ ਕਰਨ ਹੀ ਲੱਗੀ ਤੇ ਉਧਰੋਂ ਟੈਂਕੀ ਭਰ ਗਈ ਹੈ। ਪਹਿਲਾਂ ਆਪਾਂ ਮੋਟਰ ਬੰਦ ਕਰ ਲਈਏ। ਤੇ ਆਪਣੇ ਅੱਧੇ ਲੱਡੂ ਰਾਤੀ ਬਣ ਗਏ ਤੇ ਅੱਧੇ ਲੱਡੂ ਰਹਿ ਗਏ।
ਮੰਮੀ ਬੁਲਾ ਰਹੀ ਹੈ।
ਹੈਂ?
ਫਿਸ਼ ਮੰਮੀ ਬੁਲਾ ਰਹੀ ਹੈ।
ਕਿਹੜੀ ਫਿਸ਼? ਹਾਂਜੀ,
ਫਿਸ਼।
ਅੱਜ ਮੈਂ ਵੀਡੀਓ ਫਸਟ ਟਾਈਮ ਆਪਣੀ ਇੱਥੇ,
ਅੱਜ ਲਾਲਾ ਇੱਥੇ ਹੈ ਨਹੀਂ ਤੇ ਲਾਲੇ ਦੀ ਥਾਂ ਤੇ ਅੱਜ ਦੀਦੀ ਵੀਡੀਓ ਬਣਾ ਰਹੇ ਨੇ।
ਨਹੀਂ ਨਹੀਂ, ਅੱਜ ਪਿੰਡ ਆਏ ਹੋਏ ਤੇ ਇੱਧਰ ਸ਼ੂਟ ਕਰ ਰਹੀ ਹਾਂ ਮੈਂ ਵੀਡੀਓ।
ਹਾਂ, ਤੇ ਅੱਜ ਫਸਟ ਟਾਈਮ ਦੀਦੀ ਇੱਧਰ ਆਪਣੇ ਅਫੀਸ਼ੀਅਲ ਜਿਹੜਾ ਬੁਟੀਕ ਹੈਗਾ ਉੱਥੇ ਵੀਡੀਓ ਸ਼ੂਟ ਕਰ ਰਹੇ ਨੇ।
ਹਾਂ, ਜਿਹੜਾ ਆਪਣਾ ਭੈਣਾਂ ਦਾ ਬੁਟੀਕ ਨਾ ਅੱਜ।
ਤੇ ਸਬਜ਼ੀ ਆਪਣੀ ਨੂੰ ਤੜਕਾ ਲੱਗ ਚੁੱਕਿਆ ਤੇ ਮੈਂ ਮੈਦਾ ਲੱਗੀ ਆ ਗੁੰਨਣ ਤੇ ਆਟਾ ਗੁੰਨ ਕੇ ਰੱਖ ਦਿੰਦੇ ਆ, ਮੰਮੀ ਹੋਰੀ ਰੋਟੀਆਂ ਲਾ ਦੇਣਗੇ ਤੇ ਮੈਂ ਤੇ ਦੀਦੀ ਬਣਾਵਾਂਗੇ ਲੱਡੂ। ਲਾਲਾ ਪਹੁੰਚਿਆ ਹੋਇਆ ਸੁਨਾਮ, ਉਹਦਾ ਕੋਈ ਪਤਾ ਨਹੀਂ ਉਹਨੇ ਅਜੇ ਕਦੋਂ ਆਉਣਾ।
ਪਾਪਾ ਕਿੱਥੇ ਨੇ?
ਹਾਂਜੀ, ਪਾਪਾ ਮੰਮਾ ਨੂੰ ਲੈਣ ਗਏ ਨੇ।
ਪਾਪਾ। ਓਹੋ, ਮੈਨੂੰ ਵੀ ਨਾਲ ਲੈ ਕੇ ਜਾਣਾ ਸੀ।
ਅੱਛਾ, ਸ਼ਾਬਾਸ਼।
ਤੁਸੀਂ ਕੀ ਕਰਨਾ ਸੀ?
ਸਾਰਾ ਟੱਬਰ ਹੀ ਤੁਰ ਜੋ ਸੁਨਾਮ।
ਮੈਂ ਯਾਰ ਸਲੀਵਸ ਲਿਆਣੀ ਆ, ਸਲੀਵਸ।
ਅੱਛਾ, ਤੇ ਤੂੰ ਮੰਗਾ ਲਾ ਮੰਮਾ ਨੂੰ ਕਹਿ ਕੇ। ਉਹ ਸੱਚ ਪਾਪਾ ਨੂੰ ਫੋਨ ਕਰਕੇ ਕਿ ਚੀਨੀ ਖਤਮ ਹੋਈ, ਲੈ ਆਇਓ।
ਕੀ ਕੀ ਮੈਨੂੰ ਸੁਣਿਆ ਨਹੀਂ।
ਚੀਨੀ ਖਤਮ ਹੋਈ, ਜਾ ਕਹਿ ਦੇ ਛੇਤੀ ਜਾ।
ਕੀ ਚਾਹ ਪੱਤੀ?
ਕਿਹੜੇ ਸੂਟ ਦਿਖਾਣੇ ਅੱਜ? ਸ਼ਾਹ ਵਾਲੇ ਦਿਖਾਣੇ ਸਾਰੇ।
ਚਾਹ ਪੱਤੀ ਖਤਮ ਹੋ ਗਈ।
ਚੀਨੀ ਪੁੱਤ।
ਕਾਟਨ ਦੁਪੱਟਾ, ਕੋਟਾ ਡੋਰੀਆ ਦੁਪੱਟੇ ਨਾਲ ਸੂਟ ਆ ਰਹੇ ਨੇ, ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਤੇ ਵੀਡੀਓ 'ਚ ਚੈੱਕ ਕਰਿਓ ਜਾ ਕੇ।
ਕਿਉਂ ਖਤਮ ਹੋ ਗਿਆ? ਕਿਉਂ?
ਤੇ ਅੱਜ ਦੱਸਿਓ ਸਾਰੇ ਜਣੇ ਵੀ ਤੁਹਾਨੂੰ ਦੀਦੀ ਦਾ ਕਿਵੇਂ ਦਾ ਲੱਗ ਰਿਹਾ ਤਰੀਕਾ। ਦੀਦੀ ਪਹਿਲਾਂ ਪਹਿਲਾਂ ਤਾਂ ਥੋੜਾ ਜਿਹਾ ਸੰਗਦੇ ਹੀ, ਪਰ ਬੰਦਾ ਹਰ ਕੋਈ ਸਿੱਖ ਕੇ ਨਹੀਂ ਆਉਂਦਾ ਹੈਗਾ।
ਇੰਨੇ ਸੂਟ ਮੰਮੀ, ਇੰਨੇ ਸੂਟ
ਹਾਂ,
ਇੰਨਾ ਟੈਨਸ਼ਨ ਕਾਹਤੋਂ ਲੈ ਰਿਹਾ?
ਭਰਾਵਾ, ਮੈਂ ਤਾਂ ਉਰੇ ਖਾ ਜੂੰਗਾ ਚੱਕਰ।
ਨਹੀਂ, ਪਹਿਲਾਂ ਜਿਹੜੇ ਕਾਟਨ ਦੇ ਆਪਾਂ ਸੂਟ ਪਾਏ ਸੀ ਉਹ ਰਿਪੀਟ ਤੇ ਆਏ ਨੇ ਫਿਰ ਕਲਰ ਹੋਰ।
ਬਸ ਫਿਰ ਪਤਾ ਹੀ ਹੈ ਪਹਿਲਾਂ, ਮਤਲਬ ਜ਼ਿਆਦਾ ਐਕਸਪਲੇਨ ਨਹੀਂ ਕਰਨਾ ਹੈਗਾ।
ਹਾਂ, ਉਹਦਾ ਜ਼ਿਆਦਾ ਐਕਸਪਲੇਨ ਨਹੀਂ ਕਰਨਾ, ਜਿਹੜੇ ਨਿਊ ਆਏ ਨੇ ਉਹਨਾਂ ਦਾ ਕਰਨਾ।
ਇਹਦਾ ਟਾਈਮ ਟਾਈਮ ਤੇ ਪਤਾ ਲੱਗੂਗਾ
ਕੀ ਲੱਗੂਗਾ ਟਾਈਮ ਤੇ ਪਤਾ।
ਆ ਜਾਓ ਫਿਰ, ਬਸ ਹੋ ਗਈ ਸ਼ੁਰੂ
ਜਦ ਵੀਡੀਓ ਬਣਾਉਂਗਾ।
ਚਲ ਆਹ ਦੇਖੋ ਜੀ, ਇੱਧਰ ਸੈਟਅਪ ਲੱਗ ਚੁੱਕਿਆ ਪੂਰਾ।
ਵੀਡੀਓ ਟਾਈਮ ਲੱਗਣਾ।
ਆਪਦਾ ਫੋਨ ਚੱਕ।
ਓ ਵਾਹਿਗੁਰੂ, ਉਹ ਪ੍ਰਿੰਟ ਕਿੰਨਾ ਸੋਹਣਾ ਲੱਗਣ ਦਿਆ ਨਾ, ਆਹ ਬੜਾ ਪਿਆ ਕਾਲਾ ਜਿਹਾ।
ਮਾਰ ਬੋਲਾ।
ਹੋਰ ਇਹ ਤਾਂ ਗਰਮੀ ਬੜੀ ਯਾਰ।
ਹਾਂ, ਗਰਮੀ ਤਾਂ ਉਰੇ ਹੈਗੀ ਯਾਰ, ਗਰਮੀ ਤਾਂ ਸੱਚੀ ਬਹੁਤ ਬੁਰਾ ਹਾਲ ਆ ਗਰਮੀ ਦਾ ਤਾਂ ਉਰੇ।
ਉਹ ਤਾਂ ਫਿਰ ਤੂੰ ਤੁਹਾਡਾ ਮੂੰਹ ਹੀ ਸਾਫ਼ ਆ।
ਖੜ ਜਾ, ਮੈਂ ਕਰਦੀ ਹਾਂ।
ਕਰ ਦੂੰ।
ਤੁਸੀਂ ਕੱਲ ਵੀ ਆਹੀ ਸੂਟ ਪਾ ਕੇ ਵੀਡੀਓ ਸ਼ੂਟ ਕੀਤੀ ਕਿ ਕੱਲ ਹੋਰ ਪਾਇਆ ਸੀ?
ਨਹੀਂ, ਕੱਲ ਵੀਡੀਓ ਹੀ ਨਹੀਂ ਬਣਾਈ ਮੈਂ, ਸੂਟਾਂ ਦੀ ਵੀਡੀਓ ਆਈ ਹੀ ਨਹੀਂ ਕੱਲ।
ਅੱਛਾ ਅੱਛਾ,
ਤੂੰ ਉਹ ਜਾਦੂ ਕਰਕੇ ਆਉਣਾ ਕੋਈ ਨਾ ਕੋਈ।
ਉਹ ਦਿਖਾਉਣ ਲੱਗਾ ਜਿਹੜਾ ਕੱਲ ਲੈ ਕੇ ਆਇਆ ਸੀ ਡਰਾਇੰਗ ਸੈੱਟ ਜਿਹਾ।
ਅੱਛਾ,
ਹਾਏ ਫਤਿਹ, ਸਾਰੀਆਂ ਵਾਹ ਦੇਖੋ ਐਂ ਹੀ ਬੁੱਕਸ ਗੁੰਮ ਹੁੰਦੀਆਂ ਫਿਰ।
ਆ ਪੈਨਸਲਾਂ ਮਰਵਾ ਲਈ ਅੱਖ 'ਚ ਫਤਿਹ।
ਮਿੰਟ ਲੱਗਿਆ, ਸਾਰੀਆਂ ਬੁੱਕਸ ਕੱਢ ਕੇ ਬਾਹਰ ਸੁੱਟਤੀਆਂ।
ਫਤਿਹ, ਅੱਖ 'ਚ ਪੈਨਸਲਾਂ ਮਰਵਾ ਲਈ।
ਧਿਆਨ ਨਾਲ ਪੁੱਤ। ਚਲ ਮੈਂ ਆ ਗਈ ਭਈ, ਮੈਂ ਤੁਹਾਡਾ ਟਿਫਨ ਪਹਿਲਾਂ ਰੱਖਦਾ। ਜਾਦੂ ਦੇਖੀਏ ਆ ਕੇ ਸਾਰੇ ਜਣੇ। ਚਲੋ ਦਿਖਾਓ ਜਾਦੂ।
ਚੱਲ ਪਏ ਸੀ। ਝੂਠ ਬਾਣੀ ਬੋਲਦੇ ਕਿ
ਕਿੱਧਰ ਹੈ ਸਾਪੂਰਾ? ਮੈਂ ਲੈ ਕੇ ਕਿੱਧਰ ਹੈ?
ਕੀ
ਕੁਛ ਕਰਨਾ ਹੈ।
ਇੱਧਰ ਤਾਂ
ਡਰਾਇੰਗ ਸੈੱਟ?
ਹਾਂ, ਨਹੀਂ, ਉਹ ਡਰਾਇੰਗ ਸੈੱਟ ਨਹੀਂ।
ਨਹੀਂ ਹੋਇਆ।
ਹਾਏ, ਉਹ ਤੇ ਮੈਂ ਬੈੱਡ ਤੇ ਰੱਖਿਆ ਸੀ ਭਾਜੀ, ਕਿੱਥੇ ਰੱਖਤਾ ਕਿਸੇ ਨੇ? ਉਹ ਉਹਦੇ ਥੱਲੇ ਦੇਖੋ ਕਾਪੀ ਦੇ ਨੀਚੇ।
ਮੇਰੇ ਕੋਲੇ ਹੈ, ਮੇਰੇ ਕੋਲੇ ਹੈ।
ਅੱਛਾ, ਪਾਪਾ ਕੋਲ, ਪਾਪਾ ਨੂੰ ਹੱਗੀ ਕਰੋ ਤੇ ਲੈ ਲਓ।
ਆ
ਆਹ ਤੇ ਧੱਕਾ ਹੋ ਰਿਹਾ, ਧੱਕਾ।
ਗੁੱਸੇ ਨਾਲ ਪਾਉਣਾ, ਗੁੱਸੇ ਨਾਲ ਜੱਫੀ ਪਾਉਣਾ ਕਿ ਪਿਆਰ ਨਾਲ ਪਾਉਣਾ?
ਫਤਿਹ, ਪਾ ਦੋ, ਪਾ ਦੋ, ਪਾ ਦੋ। ਉਹ ਪਿਆ ਨੋਟਬੁੱਕ ਦੇ ਥੱਲੇ ਦੇਖੋ।
ਲਈ ਲਈ।
ਲਈ ਲਈ।
ਖੜ ਜਾ, ਮੈਂ ਕਰ ਦੇਣਾ ਹੁਣ। ਚੱਲ ਲੈ ਲਈ, ਲੈ ਲਈ, ਲੈ ਲਈ ਯਾਰ, ਲੈ ਲਈ।
ਲੇਟ ਲਾਉਂਦੇ ਪਾਪਾ।
ਫਤਿਹ, ਕੱਲ ਛੁੱਟੀ? ਅਰੇ ਵਾਓ, ਚਿੱਲ।
ਚੱਲ ਕੀ ਆਂਦਾ।
ਅੱਛਾ ਚੱਲ ਫਿਰ ਕੋਈ ਨਹੀਂ, ਭੇਜ ਦਿੰਨੇ ਆ ਕੱਲ ਸਕੂਲ ਚ।
ਨਹੀਂ ਅੰਮਾ, ਮੈਂ ਦੂਜੀ ਆ।
ਉਹ ਯੂਨੀਫਾਰਮ ਤੇ ਚੇਂਜ ਕਰ ਲਓ ਭਰਾ।
ਸ਼ੂਜ਼ ਦੇਖੋ, ਸ਼ੂਜ਼ ਉੱਤੇ ਲੈ ਕੇ ਚੜ ਗਿਆ।
ਫਤਿਹ ਸ਼ੂਜ਼ ਵਿੱਚ ਪਾ ਕੇ ਚੜ ਗਈ ਉੱਪਰ ਹੀ। ਕਿਉਂ ਨਿਆਣੇ ਨੂੰ ਤੰਗ ਰਹੀ ਅਮਨ ਕਰਨ? ਬੇਟਾ, ਆਪਣੇ ਮੰਮਾ ਨੂੰ ਬੁਲਾ ਲਓ। ਅਮਨ ਕਹਿ ਕਹਿਣਾ ਜਾਣ ਕੇ ਤੰਗ ਦੇ, ਤੈਨੂੰ ਫੜ ਲੈਣਾ ਇੱਥੇ ਸਾਰਿਆਂ ਨੇ।
ਮੇਰਾ ਪੁੱਤ ਨਹੀਂ ਹੈਗਾ ਫਿਰ ਕੋਈ ਨਹੀਂ।
ਤੇ ਬੱਚਾ ਨਾ ਕੋਈ ਫਰੂਟੀ ਪੀ ਰਿਹਾ ਤੇ ਅਮਨ ਫਰੂਟੀ ਮੰਗਣ ਲੱਗ ਰਹੀ ਹੈ, ਹੱਦ ਹੋ ਗਈ।
ਰਮਾਨ ਨਾਲ ਪੀਂਦਾ ਰਹਿਣਗੇ।
ਹੋਰ ਨਹੀਂ ਹੋ ਜਾਊਗਾ।
ਕੀ ਹੋ ਜਾਊਗਾ ਹੋਰ?
ਸੈਟਅਪ ਜਿਹਾ ਮੇਰਾ ਚੇਂਜ ਹੋ ਜਾਣਾ।
ਫੇਰ ਕੀ ਹੋ ਗਿਆ? ਕਹਿ ਮੈਂ ਪਿੰਡ ਆਈ ਹੋਈ ਆ ਭਈ, ਸਾਰਿਆਂ ਨੂੰ ਪਤਾ ਤਾਂ ਹੈਗਾ।
ਉਹ ਸੂਟ ਅਮਨ ਮੇਰਾ ਉਹਦੇ ਕੋਲ, ਟੇਲਰ ਕੋਲ ਆ।
ਦੀਦੀ, ਤੂੰ ਇਹਦੇ ਨਾਲ ਦੇ ਕਿੰਨੇ ਸੂਟ ਸਵਾ ਲਏ, ਸੇਮ ਸੇਮ ਹੀ ਸਵਾਈ ਜਾਂਦੀਆਂ ਜੀ।
ਇੱਕੋ ਹੀ ਹੈ।
ਜਿਹੜਾ ਫਰੋਜੀ ਜਿਹਾ।
ਆਹੋ, ਤੇ ਇੱਕੋ ਹੀ ਦਿੱਤਾ, ਆਇਆ ਹੀ ਨਹੀਂ ਹਜੇ ਮੇਰਾ ਇਹ।
ਫੈਬਰਿਕ ਕਹਿ ਰਹੀਆਂ ਇਹ ਜੇ।
ਇਹ ਫੈਬਰਿਕ ਮੈਂ ਸਾਰੇ ਲਾਈਟ ਹੀ ਸਵਾਏ ਨੇ, ਮੈਂ ਕਿਹਾ ਪਾਣੇ ਹਲਕੇ ਜਿਹੇ ਰਹਿੰਦੇ ਨੇ, ਪਰ ਇੰਨੇ ਹੈ ਨਹੀਂ ਸਾਈਜ਼।
ਚਲੋ ਮੈਂ ਤੇ ਆਪਣੀ ਰਸੋਈ ਦੀ ਡਿਊਟੀ ਸਾਂਭਾਂ।
ਉਹਨੇ ਉਹ ਕਹਿੰਦੀ ਹੈ ਨਹੀਂ ਹੁਣ ਚੱਲ।
ਡੱਬ ਡੱਬ 45 ਗਲ ਤੱਕ ਭਰਿਆ,
ਸੁਣਾਓ।
ਪੈਸੇ ਪਾਣੇ ਫਿਰ ਮੈਨੂੰ ਹੋਇਆ ਵੇਖ ਲਈ।
ਹਿੱਕਾਂ ਦਿੰਦਾ ਪਾੜ ਕੁੜੇ।
ਕਹਿ ਮੈਂ ਫੋਨ ਕਰਤਾ ਸੀ ਉਹਨੂੰ, ਮੈਂ ਵੀ ਕਈ ਵਾਰੀ ਫੇਰ ਹੋ ਗਈਆਂ ਪੈਸੇ।
ਬੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ।
ਕਹਿੰਦੀ ਪੈਸੇ ਦੇਣੇ ਹਜੇ, ਮੈਨੂੰ ਪੈਸੇ ਚਾਹੀਦੇ ਹੁੰਦੀ।
ਨਹੀਂ ਤੇ ਚੱਕ ਦੇ। ਉਹ ਕਦੋਂ ਦਾ ਕਹਿ ਰਿਹਾ, ਵੇਖ ਰਿਹਾ, ਚੁੱਪ ਹੀ ਨਹੀਂ ਹੋਈ। ਦੀਦੀ, ਅਮਨ ਦਾ ਸੂਟ ਆਹ ਕਲਰ ਦਾ ਏ ਹਨਾ?
ਨਹੀਂ, ਉਹੀ ਛੱਡ, ਉਹੀ ਕਰ ਲਿਆ ਮੈਂ।
ਕਿਹੜਾ?
ਉਹੀ ਜਿਹੜਾ।
ਪਰਪਲ ਜਿਹਾ ਹੀ?
ਹਾਂ, ਉਹ
ਨਾਲੇ
ਮੇਰਾ ਆਹ ਕਲਰ ਦਾ,
ਪਰਪਲ ਨਹੀਂ ਹੈਗਾ, ਬੜਾ ਮੂਵ ਜਿਹਾ ਕਲਰ ਆ ਉਹ।
ਤੂੰ ਕਹਿੰਦੀ,
ਮੇਰਾ ਆਹ ਕਲਰ ਦਾ, ਮੇਰਾ ਆਹ ਕਲਰ ਮੇਰਾ।
ਨਾਲੇ ਕਹਿੰਦੀ ਮੈਂ ਕਾਲੀ ਲੱਗੀ। ਤੁਹਾਡਾ ਕਿਹੜਾ ਕਲਰ? ਤੁਸੀਂ ਤੇ ਕਹਿੰਦੇ ਮੇਰਾ ਇਹ ਪਿਆਜੀ ਰੰਗ ਏ।
ਹਾਂ, ਪਿਆਜੀ ਏ, ਵੇਖ ਤਾਂ ਸਹੀ, ਪਿਆਜੀ ਏ।
ਅਮਨ, ਇਹ ਪਿਆਜੀ ਰੰਗ ਏ, ਇਹ ਪੀਚ ਹੈ।
ਹੋਰ
ਤੈਨੂੰ ਪੀਚ ਗਲਤੀ ਲੱਗ ਗਈ, ਪੀ ਫॉर ਪਿਆਜ਼ ਤੇ ਪੀ ਫॉर ਪੀਚ।
ਠੀਕ ਆ, ਪੀਚ ਨਹੀਂ ਹੈਗਾ ਮੇਰਾ।
ਹੋਰ।
ਨਾ ਬਣਾ ਦੇਣ।
ਤੇ ਲਓ ਜੀ, ਇੱਧਰ ਦੀਦੀ ਲੱਗ ਗਈ ਕੰਮ ਕਰਨ ਤੇ ਦੀਦੀ ਨੇ ਸਾਂਭ ਲਈ ਆਪਣੀ ਡਿਊਟੀ ਭਾਂਡੇ ਧੋਣ ਦੀ, ਤੇ ਨਾਲ ਦੀਦੀ ਕਹਿੰਦੀ ਨਹਾਣਾ ਵੀ, ਪਰ ਸਾਬਣ ਹੈ ਨਹੀਂਗਾ ਕਿ ਪਸੀਨਾ ਇੰਨਾ ਕੁ ਜ਼ਿਆਦਾ ਆਉਣਾ ਕਿ ਬੰਦਾ ਪਸੀਨੇ 'ਚ ਨਹਾ ਲੈਂਦਾ।
ਗਰਮੀ ਬਹੁਤ।
ਉਧਰ ਆਪਾਂ ਨੇ ਦਾਲ ਧਰਨੀ ਹੈ ਤੇ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਰਾਈਸ ਬਣਾਉਣੇ, ਗਰਮੀ ਬਹੁਤ ਹੈ ਕਿਉਂਕਿ ਅੱਜ ਵੈਸੇ ਵੀ ਕੰਮ ਬਹੁਤ, ਤੁਹਾਨੂੰ ਦੱਸਿਆ ਨਾ ਗੋਂਦਵੇ ਲੱਡੂ ਬਣਾਉਣੇ ਆ। ਹੁਣ ਮੈਂ ਗੋਂਦਵੇ ਲੱਡੂਆਂ ਦਾ ਦੂਜਾ ਨਾਂ ਨਹੀਂ ਦੱਸਣਾ ਹੈਗਾ, ਤੁਸੀਂ ਦੱਸਿਓ ਜਿੰਨਾ ਕਿਹਨੂੰ ਕਿਹਨੂੰ ਪਤਾ ਤੁਹਾਨੂੰ ਵੀ ਗੋਂਦਵੇ ਲੱਡੂ ਕੀ ਹੁੰਦੇ ਨੇ, ਹਨਾ। ਤੇ ਅੱਜ ਆਪਾਂ ਬਣਾਉਣ ਲੱਗੇ ਆ ਸਾਬਤ ਮਸਰ ਕੀ ਦਾਲ। ਸਾਬਤ ਮਸਰਾਂ ਦੀ ਦਾਲ ਥੋੜੀ ਜਿਹੀ ਪਈ ਵੀ, ਉਹਨੂੰ ਧੋਰਾ ਲੱਗ ਗਿਆ।
ਧੋ ਲੈਣ ਚੰਗੀ ਤਰ੍ਹਾਂ ਕਿ ਮਿੱਟੀ ਜਿਹੀ ਲੱਗਦੀ ਬੜੀ।
ਹੈਂ, ਸਾਬਤ ਮਸਰਾਂ ਦੀ। ਤੇ ਪਹਿਲਾਂ ਮੈਂ ਉਨੀ ਦੇਰ ਤੱਕ ਦੀਦੀ ਹੋਰਾਂ ਨੂੰ ਕਿਹਾ ਵੀ ਤੁਸੀਂ ਗੁਜੀਆ ਦਾ ਸਮਾਨ ਤਿਆਰ ਕਰੋ।
ਸੂਜੀ ਸਾਜੀ ਨੂੰ ਸਾਰਾ ਕੁਝ ਕਰਕੇ ਰੱਖੋ, ਭੁੰਨ ਕੇ ਰੱਖੋ ਤੇ ਉਸ ਤੋਂ ਬਾਅਦ ਅਸੀਂ ਵੇਲਾਂਗੇ। ਤੇ ਹੁਣ ਮੈਨੂੰ ਇਹ ਯਾਦ ਆਇਆ ਵੀ ਵੇਲਣਾ ਇੱਕ ਤੇ ਟੁੱਟ ਗਿਆ ਸੀ ਬਰਫ਼ ਪਾਉਂਦੇ ਪਾਉਂਦੇ, ਤੇ ਵੇਲਣਾ ਇੱਕੋ ਹੀ ਹੈ, ਤੇ ਮੈਂ ਬੈੱਡ ਖੋਲਦੀ ਹਾਂ, ਸ਼ਾਇਦ ਮੇਰੇ ਵਾਲਾ ਵੇਲਣਾ ਇੱਕ ਪਿਆ ਹੋਵੇ। ਤੇ ਫਿਰ ਆਪਾਂ ਏਸੀ ਥੱਲੇ ਬੈਠ ਕੇ ਫਟਾਫਟ ਵੇਲ ਕੇ ਤੇ ਭਰ ਲਾਂਗੇ। ਤਲਾਂਗੇ ਆਪਾਂ ਬਾਹਰ ਹੀ ਭੱਠੀ ਲਾ ਕੇ ਵਿਹੜੇ ਦੇ ਵਿੱਚ, ਕਿਉਂਕਿ ਅੰਦਰ ਤੇ ਮਰਨ ਵਾਲਾ ਹੀਲਾ ਹੋ ਜਾਣਾ, ਬਹੁਤ ਬੁਰਾ ਹਾਲ ਹੋਇਆ।
ਗਰਮ ਦੇ
ਹਾਲੇ
ਹੁਣ ਥੋੜਾ ਪਾਣੀ ਫਿਲਟਰ ਹੋਣ ਲੱਗ ਗਿਆ ਥੋੜਾ।
ਜੱਫੀ ਪਾ ਦੇ ਇੱਕ ਪਾ ਦੇ, ਜੱਫੀ ਪਾ ਦੇ।
ਪਾ ਦੋ, ਪਾ ਦੋ। ਅੱਜ ਅਮਨ ਨੇ ਗੱਡੀ ਚਲਾ ਕੇ ਆਇਆ।
ਉਹ ਬਰਫ਼ ਦੂਜੀ ਹੈ ਨਾ, ਪੁਰਾਣੇ ਪਾਣੀ ਦੀ ਹੈ।
ਜਦ ਤੱਕ ਪੈਰ ਪਹੁੰਚ ਗਏ ਹੁੰਦੇ ਉੱਥੇ ਤੱਕ, ਲੱਤ ਤੱਕ ਵੇਖ ਹੈ ਤੇ ਪੈਰ ਪਹੁੰਚ ਗਏ ਸੀ।
ਇਹਨਾਂ ਉੱਪਰ ਪਾਣੀ ਦਾ ਟੇਸਟ ਚੇਂਜ ਹੋ ਗਿਆ।
ਮੈਂ ਪਹੁੰਚ ਗਿਆ ਸੀ।
ਉਹਨਾਂ ਨੇ ਕੀ ਖਵਾਇਆ ਫਿਰ ਤੈਨੂੰ ਕੱਲ?
ਮੈਂ ਹੁਣ ਖਾਣਾ ਹੀ ਨਹੀਂ।
ਕੱਲ ਉਹਨਾਂ ਨੂੰ ਕਹਿੰਦਾ ਮੈਂ ਪ੍ਰਾਹੁਣਾ ਆਇਆ, ਮੇਰੀ ਸੇਵਾ ਕਰੋ ਕਹਿੰਦਾ।
ਕੀਤੀ ਤੇਰੀ ਸੇਵਾ ਉਹਨਾਂ ਨੇ? ਤੇ ਸੇਵਾ ਕੀਤੀ ਨਹੀਂ? ਉਹਦੇ ਪਿਆ ਹੀ ਆ ਪਰਨਾ ਬਾਹਰ ਉਰੇ।
ਅਮਨ ਨੂੰ ਇੰਨੀਆਂ ਮੌਜਾਂ ਲੱਗੀਆਂ ਨਵੇਂ ਤੋਂ ਨਵੇਂ ਨਾਈਟ ਸੂਟ ਮਿਲਣ ਦੀ ਅਮਨ ਨੂੰ।
ਜਿਹੜਾ ਕੋਈ ਸਾਡੀ ਦੀਦੀ ਨਹੀਂ ਮੰਗਾਉਂਦੇ, ਉਹੀ ਆਪਾਂ ਲੈਣਾ।
ਇੱਧਰ ਸਾਹਮਣੇ ਹੋ ਮਾੜੇ। ਇੱਕ ਮਿੰਟ ਖੜ ਜਾਓ। 1 2 3। ਵੈਸੇ ਤੌਲੀਆ ਨਾਲ ਇਗਨੋਰ ਕਰਿਆ ਕਿ ਇਹਨੂੰ ਤੌਲੀਆ ਤੇ ਨਹੀਂ ਚਾਹੀਦਾ।
ਜਿਹੜਾ ਪਤਾ ਲੱਗੇ ਵੀ ਨਹਾ ਕੇ ਪਾਉਣਾ ਬਸ, ਬਿਨਾਂ ਨਹਾਤੇ ਨਹੀਂ ਪਾਉਣਾ ਹੈਗਾ।
ਹਾਂ, ਬਿਨਾਂ ਨਹਾਤੇ ਨਹੀਂ ਪਾਉਣਾ ਹੈਗਾ, ਐ ਪਸੀਨੇ 'ਚ ਲਿਬੜੇ ਤਿਬੜੇ ਨਹੀਂ ਪਾਉਣਾ ਹੈਗਾ।
ਅੱਛਾ, ਇਹ 'ਚ ਵੀ ਪਤਲੀ ਲੱਗਣ ਦੀ ਨਾ।
ਇਹਦੀ ਇੱਕ ਚੀਜ਼ ਨੋਟਿਸ ਕੀਤੀ ਇਹਦੀ
ਮੈਂ ਠੀਕ ਆ ਹੁਣ, ਬਸ ਆਹ ਪਿੱਛੋਂ ਦਰਦ ਨਹੀਂ ਹਟਣ ਸਾਰੇ ਬੈਕ ਤੋਂ।
ਜਿਹੜੀ ਇਹਦੀ ਸ਼ਰਟ ਦੀ ਸ਼ੇਪ ਹੈ ਨਾ, ਟੀ-ਸ਼ਰਟ ਦੀ, ਉਹ ਬੜੀ ਸੋਹਣੀ ਹੈ।
ਅੱਛਾ ਜੀ।
ਜਿਹੜੀ ਇਹ ਟੀ-ਸ਼ਰਟ ਦੀ ਸ਼ੇਪ ਹੁੰਦੀ ਹੈ, ਇਹ 'ਚ ਢਿੱਡ ਪਤਲਾ ਲੱਗਦਾ।
ਮੇਰੀ ਸ਼ੇਪ ਸੋਹਣੀ ਮੇਰੇ ਸਰੀਰ ਦੀ ਹੋਈ।
ਹੋ ਹੋ ਓਵਰ ਕੌਨਫੀਡੈਂਸ।
ਟੀ-ਸ਼ਰਟ ਮੇਰੇ ਸਰੀਰ ਦੇ ਅਕੋਰਡਿੰਗ ਸੈੱਟ ਹੋ ਗਈ। ਹਾਂ।
ਜਿਨ੍ਹਾਂ ਨੇ ਭਈ ਆਰਡਰ ਕਰਨਾ ਉਹ ਐਵੇਂ ਤੇ ਜ਼ਰੂਰ ਕਰਿਓ। ਤੋਂ ਓ ਮਾਈ ਗੋਡ, ਅਮਨ ਜ਼ਿਆਦਾ ਤੇਜ਼ ਹੋ ਗਈ। ਬਾਹਰ ਅਮਨ ਨੇ ਅੱਗ ਲਾਈ ਸੀਗੀ, ਜਿਹੜੇ ਪਏ ਸੀਗੇ ਕਾਗਜ਼ ਕੂਗਜ਼ ਜਿਹੇ, ਲਿਫਾਫੇ ਲਫੂਫੇ ਹੁੰਦੇ ਨਾ, ਅਸੀਂ ਅੰਦਰ ਹੀ ਅੱਗ ਲਾ ਦਿੰਦੇ ਆ, ਬਾਹਰ ਨਹੀਂ ਸਿੱਟਦੇ ਹੈਗੇ। ਤੇ ਅੱਗ ਜੀ ਨਾ ਜ਼ਿਆਦਾ ਹੀ ਤੇਜ਼ ਹੋ ਗਈ ਆ। ਇੱਕ ਬਾਹਰੇ ਚੱਲ ਵੀ ਹਵਾ ਰਹੀ ਆ। ਹੁਣ ਇਹਦੇ ਕੋਲ ਖੜਨਾ ਪੈਣਾ ਕਿਉਂਕਿ ਉਧਰਲੇ ਪਾਸੇ ਚਾਦਰ ਹੈ। ਅੱਜ ਨਾ ਫਤਿਹ ਹੋਰਾਂ ਨੇ ਫੇਰ ਜਾਮਣਾ ਮੰਗਵਾਈਆਂ ਸੀਗੀਆਂ। ਨਾਲੇ ਨਾ ਫਤਿਹ ਯਾਦ ਕਰਨ ਦਾ ਕਿ ਪਿਛਲੀ ਵਾਰੀ ਪਾਪਾ ਜਾਮਣਾ ਲੈ ਕੇ ਆਏ ਤੇ ਕਹਿੰਦਾ ਮੰਮਾ ਇਸ ਵਾਰ ਨਹੀਂ ਅਸੀਂ ਪਾਪਾ ਨੂੰ ਭੇਜਣਾ ਹੈਗਾ, ਕਹਿੰਦੇ ਜਾਮਣਾ ਲੈਣ ਵਾਸਤੇ। ਪਿਛਲੀ ਵਾਰੀ ਪਾਪਾ ਡਿੱਗ ਗਏ ਸੀ ਕਹਿੰਦੇ ਜਾਮਣਾ ਤੋਂ। ਤੇ ਹੁਣ ਬਸ ਅਸੀਂ ਨਾ ਅੱਜ ਸਕੂਲ ਤੋਂ ਆਉਂਦਿਆਂ ਹੀ ਲਾਗੇ ਕੰਮ ਕਾਰ ਕਰਨ, ਕੋਈ ਨਹੀਂ, ਉਸ ਤੋਂ ਬਾਅਦ ਕਰਦੇ ਆਂ ਰੈਸਟ। ਤੇ ਬੱਚੇ ਆਉਣ ਵਾਲੇ ਨੇ। ਅਮਨ ਦੁੱਧ ਇੰਨਾ ਘੱਟ ਦੁੱਧ ਨਾ ਹੁਣ ਤਾਂ ਅੱਜ ਇਹਨਾਂ ਨੇ ਚਾਹ ਜ਼ਿਆਦਾ ਬਣਾਈ ਹੈ ਤੇ ਅੱਜ ਦੁੱਧ ਬਹੁਤ ਜ਼ਿਆਦਾ ਲੱਗ ਗਿਆ, ਥੋੜਾ ਹੀ ਬਚਿਆ ਹੋਇਆ। ਤੇ ਬਾਹਰ ਨਾ ਬਹੁਤ ਤੇਜ਼ ਹਵਾ ਚੱਲ ਰਹੀ ਹੈ ਅੱਜ। ਠੀਕ ਹੈ ਮੌਸਮ, ਰੱਬਾ ਇਦਾਂ ਹੀ ਥੋੜਾ ਠੰਡਾ ਰੱਖ, ਗਰਮੀ ਜੀ ਕੱਢ ਦੇ ਸਾਡੀ। ਤੇ ਲਓ ਜੀ, ਫੇਰ ਤੁਹਾਡੇ ਅੱਗੇ ਸਾਰਿਆਂ ਦੇ ਇੱਕ ਵਾਰੀ ਫੇਰ ਪ੍ਰਧਾਨ ਸਾਹਿਬ ਦੀ ਲੱਗੀ ਕਲਾਸ।
ਹੋਰ ਆ ਸਕੂਟੀ ਤੇ ਹੈਗਾ ਕਿਤੇ ਰਾਹ ਲੰਘਣ ਨੂੰ ਬੰਦਾ ਕਿਤੇ ਲੰਘ ਜੇ ਖੁੱਲ ਕੇ ਕਿਤੇ।
ਹੁਣ ਕੀ ਹੋਇਆ? ਲੰਘ ਜਾ ਤੂੰ, ਪਤਲੀ ਪਤੰਗ ਤਾਂ ਹੈਗੀ ਐ। ਆਹ ਕੰਬਲ ਕਿਹਨੂੰ ਅਮਨ ਤੇਰੇ ਵਾਸਤੇ ਲਿਆਂਦਾ?
ਇਹ ਕੰਬਲ ਮੈਨੂੰ ਦਿੱਤਾ ਵੀ ਘਰ ਦੀ ਸਫਾਈ ਕੀਤੀ ਨਾਲ 50 ਰੁਪਏ ਦੇ ਨਾਲ ਕੰਬਲ ਦਿੱਤਾ ਹੈ।
50 ਰੁਪਏ ਵੀ ਪਏ?
ਉਹ ਨਾਲ 50 ਰੁਪਏ ਦਿੱਤੇ ਨੇ।
ਹਾਏ, ਉਦੋਂ ਦੇ ਇੱਧਰ ਪਏ। ਦੱਸੋ
ਉਹ ਬਹੁਤ ਜ਼ੋਰ ਦੀ ਕਰਨ ਨੇ।
ਕੌਣ ਆ ਮੂੰਹ ਤੇ ਕੀ ਲਾ ਲਿਆ ਹੈ?
ਚਾय।
ਦੱਸੋ ਕੀ ਕਹਿ ਰਹੇ, ਮੈਂ ਕੀ ਨਹੀਂ ਸਮਝਾਉਂਦੀ ਨਾਨੀ ਨੂੰ।
ਚਾय।
ਸਿਰ ਸਿੱਧਾ ਕਰ।
ਹੂੰ।
ਇੱਕ ਮਿੰਟ, ਵਲੌਗ ਬੰਦ ਕਰੋ।